ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel folk Punjabi ਤੇ। ਤਾਂ ਅੱਜ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ, ਪੰਜਾਬ ਦੇ ਵਿੱਚੋਂ ਬੁਲੇਟ ਟ੍ਰੇਨ ਹੈ ਜਿਹੜੀ ਉਹ ਲੰਘੇਗੀ। ਸੋ ਇਹਨੂੰ ਜਿਹੜੀ ਲੰਘਾਉਣ ਵਾਸਤੇ ਜ਼ਮੀਨ ਅਕਵਾਇਰ ਜਿਹੜੀ ਕੀਤੀ ਜਾਣੀ ਹੈ। ਤਾਂ ਇੱਥੇ ਸਭ ਤੋਂ ਵੱਡੀ ਜਿਹੜੀ ਜਾਣਕਾਰੀ ਆਈ ਹੈ, ਉਹ ਜ਼ਮੀਨੀ ਰੇਟ ਨੂੰ ਲੈ ਕੇ ਹੈ। ਤਾਂ ਕਿੱਥੇ ਜੇ ਪ੍ਰੋਸੈਸ ਪਹੁੰਚਿਆ, ਕਿੰਨਾ ਰੇਟ ਹੈ ਜਿਹੜਾ ਇੱਕ ਕਿੱਲੇ ਦਾ ਕਿਸਾਨ ਨੂੰ ਦਿੱਤਾ ਜਾਊਗਾ, ਤਾਂ ਪੂਰੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਕੇਂਦਰ ਸਰਕਾਰ ਨੇ ਜਿਹੜਾ ਕੌਮੀ ਰਾਜਧਾਨੀ ਤੋਂ ਪੰਜਾਬ ਦੇ ਅੰਮ੍ਰਿਤਸਰ ਤੱਕ ਬੁਲਟ ਟ੍ਰੇਨ ਚਲਾਉਣ ਲਈ ਸਰਵੇ ਜਿਹੜਾ ਸ਼ੁਰੂ ਕਰ ਦਿੱਤਾ ਹੈ। ਬੁਲਟ ਟ੍ਰੇਨ ਪ੍ਰੋਜੈਕਟ ਲਈ ਹਰਿਆਣਾ ਤੇ ਪੰਜਾਬ ਦੇ ਤਿੰਨ ਸੌ ਤਰਤਾਲੀ ਪਿੰਡਾਂ ਤੋਂ ਜ਼ਮੀਨ ਹੈ ਜਿਹੜੀ ਐਕਵਾਇਰ ਕੀਤੀ ਜਾਣੀ ਹੈ। ਮੁੰਬਈ ਅਹਿਮਦਾਬਾਦ ਬੁਲਟ ਟ੍ਰੇਨ ਪ੍ਰੋਜੈਕਟ ਦੇ ਪੂਰਾ ਹੋਣ ਤੋਂ ਬਾਅਦ ਦਿੱਲੀ ਅੰਮ੍ਰਿਤਸਰ ਵਿਚਕਾਰ ਬੁਲਟ ਟ੍ਰੇਨ ਹੈ ਜਿਹੜੀ ਉਹ ਚਲਾਈ ਜਾਣੀ ਹੈ। ਤਾਂ ਕੇਂਦਰ ਸਰਕਾਰ ਦਸ ਰੂਟਾਂ ਉੱਤੇ ਬੁਲਟ ਟ੍ਰੇਨ ਚਲਾਉਣ ਦੀ ਜਿਹੜੀ ਯੋਜਨਾ ਬਣਾ ਰਹੀ ਹੈ, ਉਹਨਾਂ ਦੀ ਵਿਵਹਾਰਿਕਤਾ ਰਿਪੋਰਟ ਤਿਆਰ ਜਿਹੜੀ ਉਹ ਕਰ ਲਈ ਹੈ। ਹੁਣ ਦਿੱਲੀ ਅੰਮ੍ਰਿਤਸਰ ਮਾਰਗ ਤੇ ਸਰਵੇ ਜਿਹੜਾ ਸ਼ੁਰੂ ਹੋ ਗਿਆ। ਜ਼ਮੀਨ ਐਕਵਾਇਰ ਕਰਨ ਸੰਬੰਧੀ ਕਿਸਾਨਾਂ ਨਾਲ ਵੀ ਗੱਲਬਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। Delhi Amritsar bullet train route ਦੀ ਕੁੱਲ ਲੰਬਾਈ ਚਾਰ ਸੌ ਪੈਂਹਠ ਕਿਲੋਮੀਟਰ ਜਿਹੜੀ ਹੋਵੇਗੀ। ਬੁਲਟ ਟ੍ਰੇਨ ਹੈ ਜਿਹੜੀ ਦਿੱਲੀ ਤੋਂ ਬਹਾਦਰਗੜ੍ਹ, ਝੱਜਰ, ਸੋਨੀਪਤ, ਪਾਣੀਪਤ, ਕਰਨਾਲ, ਕੁਰੂਕਸ਼ੇਤਰ, ਅੰਬਾਲਾ, ਚੰਡੀਗੜ੍ਹ, ਲੁਧਿਆਣਾ, ਜਲੰਧਰ ਤੋਂ ਹੁੰਦੀ ਹੋਈ ਅੰਮ੍ਰਿਤਸਰ ਹੈ ਜਿਹੜੀ ਪਹੁੰਚੇਗੀ। ਦਿੱਲੀ ਤੇ ਅੰਮ੍ਰਿਤਸਰ ਵਿਚਾਲੇ ਚੱਲਣ ਵਾਲੀ ਇਹ ਬੁਲਟ ਟ੍ਰੇਨ ਚੰਡੀਗੜ੍ਹ ਸਮੇਤ ਕੁੱਲ ਪੰਦਰਾਂ ਸਟੇਸ਼ਨਾਂ ਤੇ ਜਿਹੜੀ ਰੁਕੇਗੀ। ਟ੍ਰੇਨ ਦੀ ਰਫ਼ਤਾਰ ਦੀ ਗੱਲ ਕਰੀਏ ਤਾਂ ਤਿੰਨ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਇਹਦੀ ਰਫ਼ਤਾਰ ਜਿਹੜੀ ਹੋਊਗੀ। ਇੱਕ ਵਾਰ 'ਚ ਜਿਹੜੀ ਇਹ ਸੱਤ ਸੌ ਪੰਜਾਹ ਯਾਤਰੀਆਂ ਨੂੰ ਲਿਜਾ ਸਕੇਗੀ। ਤਾਂ ਜ਼ਮੀਨ ਅਕਵਾਇਰ ਤੇ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਇਸ ਤੇ ਪੰਜ ਗੁਣਾ ਮਿਲੇਗਾ। ਜਿੱਥੇ ਤੁਹਾਡਾ ਕਿੰਨਾ ਰੇਟ ਚੱਲਦਾ ਜ਼ਮੀਨ ਦਾ, ਕੈਲਕੂਲੇਟਰ ਰੇਟ ਜਿਹਨੂੰ ਆਪਾਂ ਕਹਿੰਦੇ ਆ ਪਿੰਡ ਦਾ, ਤਾਂ ਉਸ ਤੋਂ ਪੰਜ ਗੁਣਾ ਵੱਧ ਜ਼ਮੀਨ ਦਾ ਮੁਆਵਜ਼ਾ ਜਿਹੜਾ ਦਿੱਤਾ ਜਾਊ। ਮੰਨ ਲਓ ਤੁਹਾਡੇ ਕੋਲੇ ਦੋ ਕਰੋੜ ਦਾ ਕਿੱਲਾ, ਤਾਂ ਇਹਨੂੰ ਪੰਜ ਗੁਣਾ ਜ਼ਿਆਦਾ ਕਰ ਲਿਓ, ਤਾਂ ਉਸ ਹਿਸਾਬ ਨਾਲ ਤੁਹਾਡਾ ਰੇਟ ਹੈ ਜਿਹੜਾ ਬਣੂਗਾ। ਕੁਲੈਕਟਰ ਰੇਟ ਇਸ ਨੂੰ ਕਹਿੰਦੇ ਆ। ਜੋ ਤੁਹਾਡੇ ਪਿੰਡ ਦੇ ਵਿੱਚ ਇੱਕ ਕਿੱਲੇ ਦਾ ਰੇਟ ਚੱਲਦਾ ਹੈ, ਤਾਂ ਉਹ ਉਸਦਾ ਪੰਜ ਗੁਣਾ ਤੁਹਾਨੂੰ ਸਰਕਾਰ ਵੱਲੋਂ ਰੇਟ ਹੈ ਜਿਹੜਾ ਕਿੱਲੇ ਦਾ ਦਿੱਤਾ ਜਾਊਗਾ। ਇਹਨੂੰ ਆਪਾਂ ਮੁਆਵਜ਼ਾ ਵੀ ਕਹਿੰਦੇ ਹਾਂ, ਉਹ ਦਿੱਤਾ ਜਾਊਗਾ। ਸੋ ਬਾਕੀ ਇਹਦੇ ਸੰਬੰਧ ਵਿੱਚ ਅੱਗੇ ਜੋ ਅਪਡੇਟਸ ਆਉਣਗੀਆਂ, ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।